ਆ, ਵਰਨਾ ਸਾਨੂੰ ਕੋਈ ਸੈੱਲਾਂ ਵਾਲੀ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ, ਅਸੀਂ ਇੱਕ ਦਿਨ ਚ ਸੈੱਲ ਪੂਰੇ ਕਰ ਇੱਕ ਦਿਨ 'ਚ।
ਇੱਕ ਦਿਨ ਦੇ ਵਿੱਚ ਸੈੱਲ ਪੂਰੇ?
ਡੇਢ ਤਾਂ ਸਾਡੇ ਕੰਪਿਊਟਰ ਨੇ, ਸਾਡੇ ਸਿਸਟਮ ਨੇ ਕਰਤਾ ਵੀ ਡੇਢ ਤੋਂ ਥੱਲੇ ਤੁਸੀਂ ਹਸਪੀਟਲ ਨੂੰ ਜਾਣਾ।
ਜੀ।
ਸਾਡੇ ਕੋਲ ਤਾਂ ਦਸ ਹਜ਼ਾਰ ਵਾਲੇ, ਪੰਜ ਹਜ਼ਾਰ ਵਾਲੇ, ਦੋ ਹਜ਼ਾਰ ਵਾਲੇ ਜਵਾਬ ਦਿੱਤੇ ਹੋਏ ਹੀ ਆਉਂਦੇ ਆ।
ਹੂੰ।
ਜਦੋਂ ਸਾਰੇ ਹੱਥ ਖੜੇ ਕਰ ਜਾਣ, ਬੰਦਾ ਕੀ ਕਰੂਗਾ? ਫਿਰ ਤਾਂ ਰੱਬ ਯਾਦ ਕਰਦਾ ਨਾ, ਕਿਤੇ ਵੀ ਕੁਝ ਹੋ ਸਕਦਾ ਨਾ।
ਹੂੰ।
ਉਹੇ ਜਿਹੇ ਵੀ ਆਉਂਦੇ ਆ।
ਫਿਰ ਉਹ ਇੱਕ ਦਿਨ ਚ ਠੀਕ ਹੋ ਜਾਂਦੇ?
ਇੱਕੋ ਦਿਨ ਚ, ਇੱਕੋ ਦਿਨ ਚ ਵਧੀਆ, ਵਰਨਾ ਸਾਨੂੰ ਕੋਈ ਸੈੱਲਾਂ ਵਾਲੀ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ, ਅਸੀਂ ਇੱਕ ਦਿਨ ਚ ਸੈੱਲ ਪੂਰੇ ਕਰ ਦਿੰਦੇ।
ਇੱਕ ਦਿਨ ਦੇ ਵਿੱਚ ਸੈੱਲ ਪੂਰੇ?
ਇੱਕ ਦਿਨ 'ਚ।
ਔਨ ਕੈਮਰਾ ਤੁਸੀਂ ਚੈਲੰਜ ਕਰ ਰਹੇ ਹੋ।
ਇਹ ਮੈਨੂੰ ਦਸ ਸਾਲ ਹੋ ਗਏ ਇਹ ਕਰਦਿਆਂ ਨੂੰ।
ਹੂੰ।
ਇੱਕ ਦਿਨ ਦੇ ਵਿੱਚ ਹੀ ਸੈੱਲ ਪੂਰੇ ਕਰਦੇ ਆ। ਤਕਰੀਬਨ ਜਿਹੜੀ ਸਾਡੀ ਇਹਦੀ ਰਿਸਰਚ ਆ, ਉਹ ਪਚਾਨਵੇਂ ਪਰਸੈਂਟ ਬੰਦਿਆਂ ਦੇ ਇੱਕ ਇੱਕ ਦਿਨ 'ਚ ਹੀ ਪੂਰੇ ਹੁੰਦੇ ਆ।
ਦੋ ਲੱਖ ਸੈੱਲ ਘੱਟੋ ਘੱਟ ਚਾਹੀਦੇ ਹੁੰਦੇ ਆ।
ਡੇਢ ਤੋਂ ਉੱਪਰ ਚਾਹੀਦੇ ਆ।
ਬਿਲਕੁਲ।
ਪਰ ਅਸੀਂ ਡੇਢ ਨੂੰ ਵੀ ਨਹੀਂ ਮੰਨਦੇ, ਅਸੀਂ ਦੋ ਨੂੰ ਵੀ ਨਹੀਂ ਮੰਨਦੇ।
ਹੂੰ।
ਹਰ ਇੱਕ ਬੰਦੇ ਦੀ ਆਪਣੀ ਆਪਣੀ ਰਿਕੁਆਇਰ ਆ। ਹੁਣ ਤੁਹਾਡੀ ਹੈਲਥ ਵਧੀਆ ਹੈ, ਹੋ ਸਕਦਾ ਤੁਹਾਡੀ ਕਪੈਸਿਟੀ ਦੋ ਲੱਖ ਦੀ ਹੀ ਹੋਵੇ।
ਮੰਨ ਲਓ ਜੇ ਕਿਸੇ ਹੂੰ। ਜੀ।
ਹੁਣ ਇਹਨਾਂ ਦੀ ਹੈਲਥ ਘੱਟ ਆ, ਇਹਨਾਂ ਦੀ ਇਹ ਵੀ ਹੋ ਸਕਦੀ ਹੈ ਕਿ ਇਹਦੀ ਕਪੈਸਿਟੀ ਸਾਢੇ ਚਾਰ ਲੱਖ ਦੀ ਹੋਵੇ।
ਬਿਲਕੁਲ।
ਹੁਣ ਜੇ ਸਾਢੇ ਚਾਰ ਲੱਖ ਵਾਲੀ ਕਪੈਸਿਟੀ ਦੇ ਢਾਈ ਲੱਖ ਸੈੱਲ ਰਹਿ ਜਾਣ, ਤੁਸੀਂ ਕੀ ਕਹੋਗੇ, ਸਹੀ ਆ?
ਨਹੀਂ।
ਬਸ ਅਸੀਂ ਮੰਨਦੇ ਨਹੀਂ ਉਹਨੂੰ। ਜਦੋਂ ਬੰਦਾ ਆ ਕੇ ਕਹਿੰਦਾ ਜੀ ਮੇਰੀਆਂ ਲੱਤਾਂ ਦੁਖਦੀਆਂ, ਸੈੱਲ ਚਾਹੇ ਢਾਈ ਲੱਖ ਵੀ ਹੋਣ, ਉਹਨੂੰ ਇੱਕ ਡੱਬੀ ਦੇ ਦਈਦੀ ਆ, ਉਹ ਬੰਦਾ ਕਹਿੰਦਾ ਠੀਕ ਆ, ਕਿਉਂਕਿ ਦੋ ਲੱਖ ਦਾ ਗੈਪ ਪੈ ਗਿਆ ਨਾ।
ਬਿਲਕੁਲ।
ਡੇਢ ਤਾਂ ਸਾਡੇ ਕੰਪਿਊਟਰ ਨੇ, ਸਾਡੇ ਸਿਸਟਮ ਨੇ ਕਰਤਾ ਵੀ ਡੇਢ ਤੋਂ ਥੱਲੇ ਤੁਸੀਂ ਹਸਪੀਟਲ ਨੂੰ ਜਾਣਾ।
ਜੀ।
ਡੇਢ ਤਾਂ ਇੱਕ ਮਿਨੀਮਮ ਆ ਗਿਆ ਨਾ। ਸਾਡੇ ਕੋਲ ਤਾਂ ਦਸ ਹਜ਼ਾਰ ਵਾਲੇ, ਪੰਜ ਹਜ਼ਾਰ ਵਾਲੇ, ਦੋ ਹਜ਼ਾਰ ਵਾਲੇ
ਦੋ ਹਜ਼ਾਰ ਵਾਲਾ ਬੰਦੇ ਨੂੰ ਤਾਂ ਕਹਿੰਦੇ ਡਾਕਟਰ ਬਹੁਤ ਔਖਾ ਬਚਾਉਣਾ।
ਜਵਾਬ ਦਿੰਦੇ ਆ, ਸਾਡੇ ਕੋਲ ਆਉਂਦੇ ਆ, ਜਵਾਬ ਦਿੱਤੇ ਹੋਏ ਹੀ ਆਉਂਦੇ ਆ।
ਹੂੰ। ਹੂੰ। ਹੂੰ।
ਜਦੋਂ ਸਾਰੇ ਹੱਥ ਖੜੇ ਕਰ ਜਾਣ, ਬੰਦਾ ਕੀ ਕਰੂਗਾ? ਫਿਰ ਤਾਂ ਰੱਬ ਯਾਦ ਕਰਦਾ ਨਾ।
ਜੀ।
ਜਦੋਂ ਸਾਰੇ ਡਾਕਟਰ ਜਵਾਬ ਦੇ ਜਾਣ ਨਾ, ਫੇਰ ਫੇਰ ਕਹਿੰਦਾ ਵੀ ਹੱਥ ਪੈਰ ਮਾਰਦਾ ਕਿਤੋਂ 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 ਭੁੱਲੇ ਭੁਲੇਖੇ। ਅਗਲਾ ਕਹਿੰਦਾ ਯਾਰ ਉੱਥੇ ਯਾਦ ਕਰ ਲਓ, ਉਹਨੂੰ ਪੁੱਛ ਲਓ, ਫਿਰ ਕੋਈ ਦੱਸਦਾ ਯਾਰ ਉੱਥੇ ਜਾਇਓ। ਸਾਡੇ ਕੋਲ ਉਹੇ ਜਿਹੇ ਆਉਂਦੇ ਨੇ ਵੀ ਡਾਕਟਰ ਨੇ ਜਵਾਬ ਦਿੱਤਾ, ਪੇਸ਼ੈਂਟ ਬਾਹਰ ਗੱਡੀ 'ਚ ਪਿਆ, ਅੰਦਰ ਨਹੀਂ ਅਸੀਂ ਵਾੜਦੇ ਫਿਰ ਉਹਨੂੰ।
ਜੀ।
ਕਿਤੇ ਵੀ ਕੁਝ ਹੋ ਸਕਦਾ ਨਾ।
ਹੂੰ।
ਉਹੇ ਜਿਹੇ ਵੀ ਆਉਂਦੇ ਆ।
ਫਿਰ ਉਹ ਇੱਕ ਦਿਨ ਚ ਠੀਕ ਹੋ ਜਾਂਦੇ?
ਇੱਕੋ ਦਿਨ ਚ, ਇੱਕੋ ਦਿਨ ਚ। ਮੈਂ ਇਹੋ ਜਿਹੇ ਵੀ ਦੇਖਿਆ ਵੀ ਜਿਹੜੇ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਵਾਲੇ ਸੈੱਲਾਂ ਵਾਲੇ ਸੀਗੇ, ਉਹ ਤੀਜੇ ਦਿਨ ਕੰਮ ਤੇ ਗਏ ਹੁੰਦੇ ਸੀ। ਡਾਕਟਰ ਕਹਿੰਦਾ ਸੀਗਾ ਇਹ ਘੰਟਿਆਂ ਦੀ ਗੇਮ ਆ, ਸਾਡੇ ਹਸਪਤਾਲ ਤੋਂ ਬਾਹਰ ਲੈ ਜਾਓ।
ਲੋਕਾਂ ਨੇ ਕਹਿਣਾ ਇਹ ਕੈਮਰੇ ਮੂਹਰੇ ਮੈਂ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਕਰੀ ਜਾਂਦੇ ਨੇ।
ਗੱਲਾਂ ਮੈਂ ਕਰਦੇ ਹਾਂ, ਲੇਕਿਨ ਜਿਨ੍ਹਾਂ ਦੇ ਨਾਲ ਇਹ ਬੀਤੀ ਹੋਈ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਆਪਣੀ ਆਪਣੀ ਬੀਤੀ ਹੋਈ ਹੱਡ ਬੀਤੀ ਮੈਸੇਜ ਵੀ ਪਾਇਆ ਕਰੋ ਕਿ ਜਿਹਦੇ ਨਾਲ ਬੀਤੀ ਆ।
ਹੂੰ।
ਉਹ ਪਾਉਣਗੇ।
ਉਹਨਾਂ ਲੋਕਾਂ ਨਾਲ ਵੀ ਆਪਾਂ ਸੰਪਰਕ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਉਹ ਉਹ ਪਾਉਣਗੇ ਮੈਸੇਜ, ਜਿਨ੍ਹਾਂ ਦੇ ਇਹਨਾਂ ਦਾ ਰਿਜ਼ਲਟ ਦੇਖਿਆ ਹੋਇਆ, ਉਹਨਾਂ ਦੇ ਰਿਜ਼ਲਟ ਬੋਲਣਗੇ।
ਹੂੰ। ਮੈਂ ਤਾਂ ਆਪ ਹੈਰਾਨ ਆ ਵੀ ਦੋ ਹਜ਼ਾਰ ਸੈੱਲ ਬੰਦੇ ਦੇ ਰਹਿ ਗਏ ਹੋਣ ਤੇ ਇੱਕ ਦਿਨ ਦੇ ਵਿੱਚ ਉਹ ਪੂਰੇ ਹੋ ਜਾਣ।
ਇੱਕ ਦਿਨ 'ਚ ਹੀ ਪੂਰੇ ਹੋਏ।
ਕਿਉਂਕਿ ਡਾਕਟਰ ਵੀ ਜੇ ਕਹਿੰਦਾ ਨਾ ਘੱਟੋ ਘੱਟ ਚਾਰ ਤੋਂ ਪੰਜ ਦਿਨ ਲੱਗਦੇ ਆ ਵੀ ਜਿਹਦੇ ਥੋੜੇ ਬਹੁਤ ਘੱਟ ਹੋਣ।
ਮੇਰੇ ਕੋਲੇ ਇੱਕ, ਮੈਂ ਨਾਂ ਨਹੀਂ ਲੈਣਾ ਹੈ, ਉਹ ਮੇਰਾ ਮਤਲਬ ਕਲੀਨਿਕ ਉਹਨਾਂ ਦਾ, ਉਹਦੇ ਕੋਲ ਇਹ ਦਵਾਈ ਪਈ ਹੁੰਦੀ ਹੈ।
ਜੀ।
ਤਕਰੀਬਨ ਮਤਲਬ ਸਾਲ 'ਚ ਉਹਨੇ ਮੇਰੇ ਤੋਂ ਦੋ ਕੁ ਵਾਰੀ ਉਹ ਲਿਜਾਣਾ ਹੁੰਦਾ, ਥੋੜ੍ਹਾ ਮਾਲ ਲੈ ਕੇ ਜਾਂਦਾ ਕੁਰਾਲੀ ਦਾ, ਕੁਰਾਲੀ ਮਿਲਦੀ ਹੈ ਦਵਾਈ।
ਜੀ।
ਉਹ ਬੰਦਾ ਇੱਕ ਦਿਨ ਮੈਂ ਜਾ ਰਿਹਾ ਸੀਗਾ ਤੇ ਉਹਦੀ ਦੁਕਾਨ ਖੁੱਲ੍ਹੀ, ਮੈਂ ਉਹਦੇ ਕੋਲ ਖੜ੍ਹ ਗਿਆ। ਦੁਕਾਨ ਖੁੱਲ੍ਹੀ ਖੜ੍ਹਿਆ, ਉਹ ਵੀ ਬਾਹਰ ਬੈਠਾ ਸੀਗਾ। ਚਲੋ ਅਸੀਂ ਅੰਦਰ ਗਏ, ਚਾਹ ਪੀਣ ਲੱਗੇ, ਇੱਕ ਬੰਦਾ ਆ ਗਿਆ।
ਹੂੰ।
ਉਹ ਬੰਦਾ ਦਵਾਈ ਲੈਣ ਆ ਗਿਆ ਸੀ ਕੁਦਰਤੀ। ਉਹ ਕਹਿੰਦਾ ਜੀ ਵੀ ਇਹ ਸਰਦਾਰ ਜੀ ਬਣਾਉਂਦੇ ਆ ਦਵਾਈ, ਵੀ ਇਹ ਦਵਾਈ ਇਹਨਾਂ ਦੀ ਆ।
ਜੀ।
ਉਹ ਚਲੋ ਵਿਚਾਰਾ ਉਹ ਕਹਿੰਦਾ ਸਰ ਵੀ ਬਹੁਤ ਮਿਹਰਬਾਨੀ ਤੁਹਾਡੀ, ਕਹਿੰਦਾ ਮੇਰੇ ਬੱਚੇ ਦੀ ਜਾਨ ਇਹਦੇ ਕਰਕੇ ਬਚੀ ਆ, ਕਹਿੰਦਾ ਮੈਂ ਦੁਬਾਰਾ ਤਾਂ ਤਾਂ ਲੈਣ ਆਇਆ। ਠੀਕ ਆ। ਤੇ ਉਹ ਬੰਦਾ ਮੈਨੂੰ ਡਾਕਟਰ ਕਹਿ ਰਿਹਾ, ਮੈਡੀਕਲ ਸਟੋਰ ਵਾਲਾ ਬੇਟਾ ਕਹਿ ਮੁੰਡਾ ਕਹਿ ਰਿਹਾ, ਕਹਿੰਦਾ ਡਾਕਟਰ ਸਾਹਿਬ, ਕਹਿੰਦਾ ਮੈਂ ਤੁਹਾਡੇ ਮੂੰਹ 'ਤੇ ਵਡਿਆਈ ਨਹੀਂ ਕਰਦਾ, ਕਹਿੰਦਾ ਮੈਂ ਇੱਕ ਦਿਨ ਬਾਹਰ ਇੱਦਾਂ ਹੀ ਬੈਠਾ, ਕਹਿੰਦਾ ਮੇਰਾ ਗੁਆਂਢੀ ਸਾਹਮਣੇ, ਕਹਿੰਦਾ ਉਹਦਾ ਮਕਾਨ, ਉਹਦੀ ਮਿਸਿਜ ਕਹਿੰਦਾ ਇੱਥੇ ਸਾਡੇ ਸਰਕਾਰੀ ਹਸਪੀਟਲ ਦੇ ਵਿੱਚ ਜੋਬ ਕਰਦੀ ਹੈ, ਉਹਦੇ ਬੇਟੇ ਦੇ ਸੈੱਲ ਘੱਟ ਗਏ, ਚਾਲੀ ਹਜ਼ਾਰ ਤੋਂ ਉੱਪਰ ਸੈੱਲ ਸੀ।
ਹੂੰ। ਜੀ।
ਕਹਿੰਦਾ ਜਦੋਂ ਉਹਨਾਂ ਨੇ ਦਾਖਲ ਕਰਾਇਆ, ਚੌਥੇ ਦਿਨ ਜਵਾਬ ਦੇ ਦਿੱਤਾ ਡਾਕਟਰਾਂ ਨੇ।
ਹੂੰ।
ਮੈਂ ਕਹਿੰਦਾ ਦਵਾਈ ਦੇ ਰਿਹਾ ਇੱਥੇ ਬੈਠਾ, ਮੇਰੇ ਕੋਲ ਨਹੀਂ ਆਏ।
ਜੀ।
ਚੌਥੇ ਦਿਨ ਜਵਾਬ ਦੇ ਦਿੱਤਾ, ਕਹਿੰਦਾ ਅਸੀਂ ਬੈਠੇ ਬਾਹਰ ਐਂਬੂਲੈਂਸ ਖੜ੍ਹੀ ਆ, ਬੰਦਾ ਕਹਿੰਦਾ ਨਿਕਲ ਕੇ ਫਟਾਫਟ ਘਰੇ ਗਿਆ, ਘਰੋਂ ਕਹਿੰਦਾ ਕੱਪੜੇ ਚੱਕੇ ਤੇ ਜਦੋਂ ਵਾਪਸ ਆਇਆ ਕਹਿੰਦਾ ਮੈਂ ਉਹਨੂੰ ਪੁੱਛ ਲਿਆ, ਕਹਿੰਦਾ ਵੀ ਬਾਊ ਜੀ ਕੀ ਗੱਲ ਹੋ ਗਈ, ਘਬਰਾਏ ਹੋ ਸੁੱਖ ਆ?
ਹੂੰ।
ਉਹ ਕਹਿੰਦਾ ਯਾਰ ਇੱਦਾਂ ਦਾ ਕਰਕੇ ਨਾ ਵੀ ਸੈੱਲ ਕਹਿੰਦਾ ਬੇਟੇ ਦੇ ਘੱਟ ਗਏ, ਚਾਰ ਦਿਨ ਹੋ ਗਏ ਹਸਪੀਟਲ 'ਚ, ਕਹਿੰਦਾ ਚੰਡੀਗੜ੍ਹ ਚੱਲਿਆ ਲੈ ਕੇ, ਜਵਾਬ ਦਿੱਤਾ।
ਜੀ।
ਕਹਿੰਦਾ ਇੱਕ ਮਿੰਟ ਰੁਕ ਜਾ, ਕਹਿੰਦਾ ਮੈਂ ਡੱਬੀ ਖੋਲ੍ਹ ਕੇ ਨਾ ਉਹਨੂੰ ਦੇ ਦਿੱਤੀ ਵੀ ਆਹ ਲੈ ਡੱਬੀ, ਆਹ ਲੈ ਚਮਚ, ਵੀ ਇਹਨੂੰ ਹੁਣ ਜਾਂਦਾ ਹੋਇਆ ਦੇ ਦਿਓ। ਉਹਨੇ ਉੱਥੇ ਗੱਡੀ ਦੇ ਵਿੱਚ ਖੜਾ ਕੇ ਇੱਕ ਤੇ ਚੰਡੀਗੜ੍ਹ ਚਲੇ ਗਏ। ਚੰਡੀਗੜ੍ਹ ਜਾਣ ਦਾ ਉਹਨਾਂ ਦਾ ਰਸਤਾ ਸਿਰਫ ਤੀਹ ਪੈਂਤੀ ਮਿੰਟ ਦਾ ਸੀਗਾ।
ਬਿਲਕੁਲ।
ਉੱਥੇ ਚਲੇ ਗਏ, ਦਾਖਲ ਕਰਾਉਂਦਿਆਂ ਕਰਾਉਂਦਿਆਂ ਹੋਰ ਉਹਨਾਂ ਨੂੰ ਅੱਧਾ ਪੌਣਾ ਘੰਟਾ ਘੰਟਾ ਲੱਗ ਗਿਆ। ਜਦੋਂ ਐਮਰਜੈਂਸੀ ਗਏ, ਐਮਰਜੈਂਸੀ ਵਾਲਿਆਂ ਦਾ ਪਹਿਲਾਂ ਟੈਸਟ ਕਰਨਾ, ਉਹਨਾਂ ਨੇ ਨਾਲ ਹੀ ਟੈਸਟ ਵਾਸਤੇ ਭੇਜਤਾ ਵੀ ਕੀ ਕੀ ਹੈ ਰਿਪੋਰਟ।
ਬਿਲਕੁਲ। ਹੂੰ, ਹੂੰ।
ਜਦੋਂ ਉੱਥੇ ਰਿਪੋਰਟ 'ਤੇ ਚੈੱਕ ਕਰਾਉਂਦੇ ਤਾਂ ਉਹ ਬੰਦੇ ਦੇ ਅੱਸੀ ਹਜ਼ਾਰ ਸੈੱਲ ਸੀਗੇ। ਜਿਹੜੇ ਬੰਦੇ ਨੇ ਉਹ ਜਵਾਬ ਦਿੱਤਾ ਉਸ ਟਾਈਮ ਉਹਦੇ ਅੱਠ ਹਜ਼ਾਰ ਸੀ।
ਇਹ ਤਾਂ ਬਹੁਤ ਜ਼ਿਆਦਾ ਮਤਲਬ ਹੈਰਾਨ ਵਾਲੀ ਗੱਲ ਹੈ।
ਇੱਕ ਡੇਢ ਘੰਟੇ ਦੇ ਵਿੱਚ ਇੰਨੇ। ਉਹ ਉਹਨੂੰ ਕਹਿ ਰਿਹਾ, ਕਹਿੰਦਾ ਯਾਰ ਇਹ ਐਮਰਜੈਂਸੀ ਕਿਉਂ ਕਿਸੇ ਨੇ ਮਤਲਬ ਇੱਥੇ ਰੈਫਰ ਕਰ ਦਿੱਤਾ? ਉਹ ਕਹਿੰਦਾ ਜੀ ਸੈੱਲ ਅੱਠ ਹਜ਼ਾਰ ਆ।
ਹੂੰ।
ਉਹ ਕਹਿੰਦਾ ਅੱਠ ਹਜ਼ਾਰ ਕਿਤੇ ਅੱਠ ਇੰਨੇ ਨੇ, ਅੱਠ ਤੋਂ ਅੱਸੀ ਡੇਢ ਪੌਣੇ ਦੋ ਘੰਟੇ ਦੇ ਵਿੱਚ ਆਹ ਰਿਜ਼ਲਟ ਨੇ ਇਹਦੇ।
ਅੱਠ ਤੋਂ ਅੱਸੀ ਅੱਧੇ ਪੌਣੇ ਘੰਟੇ 'ਚ। ਹੂੰ। ਬਿਲਕੁਲ। ਇਹ ਇਕੱਲੀ ਸੈੱਲਾਂ ਤੇ ਕੰਮ ਕਰਦੀ ਹੈ ਜਾਂ ਜਿਨ੍ਹਾਂ ਦੇ ਟਾਈਫਾਇਡ ਹੋਇਆ ਹੁੰਦਾ ਉਹਨੂੰ ਵੀ ਰਿਕਵਰ ਕਰਦੀ ਹੈ?
ਟਾਈਫਾਇਡ ਦੇ ਅਲੱਗ ਆ, ਟਾਈਫਾਇਡ ਦੀ ਤਾਂ ਅਸੀਂ ਇੱਕ ਗੋਲੀ ਦਿੰਦੇ ਹਾਂ, ਆਹ ਪਈ ਆ। ਟਾਈਫਾਇਡ ਵਾਲਾ ਤਾਂ ਅਸੀਂ ਹਜ਼ਾਰਾਂ ਹੀ ਬੰਦੇ ਠੀਕ ਕੀਤੇ ਨੇ, ਕੁਛ ਵੀ ਨਹੀਂ ਹੈਗਾ।
ਹੂੰ।
ਇੱਕ ਤੋਂ ਦੂਜੀ ਗੋਲੀ ਮੇਰਾ ਖਿਆਲ ਹਜ਼ਾਰਾਂ ਦੇ ਵਿੱਚੋਂ ਜੇ ਦਸ ਪੰਦਰਾਂ ਹਜ਼ਾਰ ਬੰਦਾ ਕੋਈ ਲੈ ਕੇ ਗਿਆ ਹੋਊਗਾ ਨਾ, ਮੇਰਾ ਖਿਆਲ ਆ ਵੀ ਪੱਚੀ ਤੀਹ ਬੰਦੇ ਹੋਣਗੇ ਜਿਹੜੇ ਦੁਬਾਰਾ ਲੈਣ ਆਏ ਆ। ਆਹ ਇੱਕ ਗੋਲੀ ਆ ਇਹਦੇ ਵਿੱਚ ਬਸ, ਜਿਹਦੇ ਅੰਦਰ ਚਲੇਗੀ ਟਾਈਫਾਇਡ ਨਹੀਂ ਹੁੰਦਾ,
ਜੀ। ਕਦੇ ਵੀ ਨਹੀਂ ਹੁੰਦਾ?
ਇਹ ਵੀ ਨਹੀਂ ਕਹਿੰਦੇ ਕਿ ਕਦੇ ਨਹੀਂ ਹੁੰਦਾ, ਪੰਜ ਚਾਰ ਸਾਲ ਤਾਂ ਹੁੰਦਾ ਹੀ ਨਹੀਂ।
ਹੂੰ। ਹੂੰ।
ਔਰ ਕਈ ਇਹੋ ਜਿਹੇ ਆ ਵੀ ਇਹੋ ਜਿਹੇ ਆਏ ਆ ਵੀ ਜਿਹਨਾਂ ਨੂੰ ਪੱਚੀ ਪੱਚੀ ਤੀਹ ਤੀਹ ਸਾਲ ਪੁਰਾਣਾ ਸੀਗਾ, ਨਹੀਂ ਟੁੱਟਦਾ ਸੀਗਾ ਨਾ, ਉਹਨਾਂ ਨੂੰ ਹੋਇਆ ਹੀ ਨਹੀਂ ਦੁਬਾਰਾ।
ਕਿਉਂਕਿ ਅਕਸਰ ਹੀ ਜਦੋਂ ਵੀ ਬੰਦਾ ਖੂਨ ਟੈਸਟ ਕਰਾਉਂਦਾ ਨਾ, ਟਾਈ- ਜਿਹਨੂੰ ਇੱਕ ਵਾਰੀ ਟਾਈਫਾਇਡ ਹੋ ਜਾਏ, ਦੁਬਾਰਾ ਬਲੱਡ ਟੈਸਟ ਕਰਾਓ, ਉਹ ਮੋਸਟਲੀ ਉਹਦੇ ਬਲੱਡ ਟੈਸਟ ਦੇ ਵਿੱਚ ਆਉਂਦਾ ਹੀ ਆਉਂਦਾ।
ਉਹਦੇ ਉਹਦੇ ਚ ਦੋ ਗੱਲਾਂ ਨੇ।
ਹੂੰ।
ਪੰਜਾਹ ਸੱਠ ਪਰਸੈਂਟ ਬੰਦਿਆਂ ਦਾ ਪੰਦਰਾਂ ਦਿਨ ਤੋਂ ਬਾਅਦ ਨਾਰਮਲ ਆਊਗਾ, ਨਿਲ ਹੋਊਗਾ ਟਾਈਫਾਇਡ।
ਹੂੰ। ਜੀ।
ਪਰ ਪੰਜਾਹ ਸੱਠ ਪਰਸੈਂਟ ਬੰਦੇ ਉਹ ਨੇ ਜਿਨ੍ਹਾਂ ਨੂੰ ਬੁਖਾਰ ਤਾਂ ਨਹੀਂ ਚੜ੍ਹਦਾ, ਪਰ ਬਲੱਡ ਦੇ ਵਿੱਚ ਛੇ ਮਹੀਨੇ, ਸੱਤ ਮਹੀਨੇ, ਸਾਲ ਤੱਕ ਉਹ ਸ਼ੋਅ ਹੁੰਦਾ ਰਹਿੰਦਾ।
ਹੂੰ। ਹੂੰ।
ਉਹਦੀ ਕੋਈ ਖਾਸ ਨਹੀਂ ਗੱਲ, ਬੁਖਾਰ ਨਹੀਂ ਚੜ੍ਹਦਾ, ਕਦੇ ਆ ਕੇ ਇਹ ਨਹੀਂ ਕਹੂਗਾ ਕਿ ਮੈਨੂੰ ਚੜ੍ਹਿਆ ਬੁਖਾਰ।
ਡਾਕਟਰ ਤਾਂ ਗੋਲੀਆਂ ਦਾ ਥੱਬਾ ਦੇ ਦਿੰਦੇ, ਤੁਸੀਂ ਇੱਕ ਗੋਲੀ ਨਾਲ ਸਾਰੀ ਜਾਂਦੇ ਹੋ।
ਮੈਂ ਕਹਿੰਦਾ ਸਵੇਰ ਦੇ ਫੋਨ ਤੇ ਫੋਨ, ਸਾਨੂੰ ਸਵੇਰੇ ਦਿਨ ਚੜ੍ਹਦੇ ਹੁੰਦੇ ਬਸ ਇਹੀ ਫੋਨ ਆਉਂਦਾ ਜੀ, ਟਾਈਫਾਇਡ ਦੀ ਗੋਲੀ ਤੁਸੀਂ ਦਿੰਦੇ ਇੱਕ ਟਾਈਫਾਇਡ ਦੀ?
ਹੂੰ। ਇਹ ਖਾਣੀ ਕਿਵੇਂ ਹੈ?
ਬਸ ਪਾਣੀ ਨਾਲ ਲੈ ਲਓ, ਚਾਹ ਨਾਲ ਲੈ ਲਓ, ਅੰਦਰ ਜਾਣੀ ਚਾਹੀਦੀ ਹੈ, ਜਿੱਦਾਂ ਮਰਜ਼ੀ ਦੇ ਦਿਓ, ਕੌੜੀ ਨਹੀਂ ਹੈਗੀ, ਮਿੱਠੀ ਹੈ ਗੋਲੀ।
ਬਿਲਕੁਲ। ਹੂੰ। ਖਾਣ ਦਾ ਤਾਂ ਨਹੀਂ ਕੋਈ ਪਰਹੇਜ਼ ਹੁੰਦਾ?
ਪਰਹੇਜ਼ ਤਿੰਨ ਦਿਨ ਅਸੀਂ ਰੋਟੀ ਬੰਦ ਕਰਾਉਂਦੇ ਹਾਂ।
ਹੂੰ।
ਤਿੰਨ ਦਿਨ ਰੋਟੀ ਬੰਦ ਕਰਾਈ ਦੀ ਆ, ਉਹਨੂੰ ਖਿਚੜੀ, ਫਰੂਟ, ਜੂਸ, ਦੁੱਧ, ਬ੍ਰੈਡ ਤੇ ਰੱਖਣਾ ਤਿੰਨ ਦਿਨ। ਤਿੰਨ ਦਿਨ ਅੰਦਰੋਂ ਇਨਫੈਕਸ਼ਨ ਨਿਕਲਦੀ ਵੀ ਆ, ਇਹ ਗੋਲੀ ਜਦੋਂ ਅੰਦਰ ਚਲੇਗੀ ਨਾ, ਜਾਂ ਤਾਂ ਬੁਖਾਰ ਚੜ੍ਹਨਾ ਹੀ ਨਹੀਂ ਮੁੜ ਕੇ, ਜਾਂ ਅੰਦਰੋਂ ਤਿੰਨ ਦਿਨ ਨਿਕਲੂਗਾ।
ਜੀ।
ਉਹ ਕੋਈ ਘਬਰਾਉਣ ਵਾਲੀ ਗੱਲ ਨਹੀਂ, ਬਸ ਜਿਹੜਾ ਤਿੰਨ ਦਿਨ ਤੋਂ ਨਿਕਲ ਗਿਆ ਨਿਕਲ ਗਿਆ, ਫੇਰ ਨਹੀਂ ਆਉਂਦਾ। ਗੱਲ ਉਹੀ ਹੈ, ਜਿਹੜਾ ਦਬਾਇਆ ਹੋਇਆ ਉਹਨੂੰ ਤਾਂ ਅਸੀਂ ਕੱਢਣਾ।
ਬਿਲਕੁਲ। ਯਾਨੀ ਕਿ ਇਹ ਦਵਾਈ ਇਦਾਂ ਦੀ ਹੈ, ਸੋਨੇ ਤੇ ਸੁਹਾਗੇ ਵਾਲੀ ਗੱਲ ਹੈ।
ਇਹ ਚੀਜ਼ ਦੇ ਤਾਂ ਤੁਸੀਂ ਗੱਲ ਇਹ ਆ ਵੀ ਹੁਣ ਅਸੀਂ ਇੰਨੇ ਸਾਲਾਂ ਦੇ ਵਿੱਚ ਦਸ ਦਸ ਥੱਕ ਗਏ, ਹੁਣ ਕਿੰਨੀਆਂ ਕੁ ਕਹਾਣੀਆਂ, ਕਿੰਨੀਆਂ ਕੁ ਇਹਦੇ ਨਾਲ ਇਤਿਹਾਸ ਜੁੜਿਆ, ਉਹ ਕਹਿਣ ਤੋਂ ਬਾਹਰ ਹੋਇਆ
ਹੂੰ। ਕਿਉਂਕਿ ਕੋਈ ਆਮ ਬੰਦਾ ਵੀ ਡਾਕਟਰ ਦੇ ਕੋਲ ਜਾਂਦਾ ਨਾ, ਟਾਈਫਾਇਡ ਜਾਂ ਸੈੱਲ ਘਟੇ ਵਾਲਾ, ਡਾਕਟਰ ਇੰਨੀ ਲੰਬੀ ਚੌੜੀ ਪਹਿਲਾਂ ਦਵਾਈਆਂ ਦੇ ਲਿਸਟ ਦੇ ਦੇਣਗੇ, ਫਿਰ ਬੰਦਾ ਇੱਕ ਵਾਰੀ ਸੋਚਾਂ 'ਚ ਜ਼ਰੂਰ ਪੈ ਜਾਂਦਾ ਵੀ ਮਨਾ ਮੈਂ ਖਾਊਂਗਾ ਕਿੱਦਾਂ, ਵੀ ਮੈਂ ਤਾਂ ਕਦੀ ਜ਼ਿੰਦਗੀ 'ਚ ਇੱਕ ਗੋਲੀ ਨਹੀਂ ਜੀਭ ਤੇ ਰੱਖੀ।
ਜੀ। ਬਿਲਕੁਲ, ਦੇਖੋ ਤੁਸੀਂ ਕਿੰਨੀਆਂ ਵੀਡੀਓ ਕਰਦੇ ਹੋ, ਤੁਸੀਂ ਵੈਦਾਂ ਨੂੰ ਮਿਲਦੇ ਹੋ,
ਹੂੰ। ਜੀ।
ਮੇਰਾ ਖਿਆਲ ਇਹ ਪਹਿਲੀ ਉਹ ਦਵਾਈ ਆ ਜਿਹਨੂੰ ਘੱਟ ਤੋਂ ਘੱਟ ਮੇਰੀ ਮੇਰੀ ਲਿਸਟ ਦੇ ਵਿੱਚ ਢਾਈ ਸੌ ਵੈਦ ਵਰਤ ਰਿਹਾ। ਕੋਈ ਵੈਦ ਦੂਜੇ ਵੈਦ ਦੀ ਦਵਾਈ ਨਹੀਂ ਵਰਤਦਾ।
ਜੀ ਬਿਲਕੁਲ।
ਇਸ ਦਵਾਈ ਨੂੰ ਢਾਈ ਸੌ ਵੈਦ ਮੇਰੀ ਲਿਸਟ 'ਚ ਆ ਜਿਹੜਾ ਇਹਨੂੰ ਵਰਤਦਾ, ਮੇਰੇ ਕੋਲੋਂ ਲੈ ਕੇ।
ਤੁਹਾਡੇ ਤੋਂ ਲੈ ਲੈ ਕੇ ਜਾਂਦੇ ਨੇ, ਵੈਦਾਂ ਦੇ ਗੁਰੂ ਹੋ ਤੁਸੀਂ ਫਿਰ।
ਨਹੀਂ ਨਹੀਂ, ਇਹ ਨਹੀਂ ਕਹਿ ਸਕਦੇ, ਉਹ ਕਰਨ ਵਾਲਾ ਉੱਪਰ ਵਾਲਾ।
ਹੂੰ।
ਪਰ ਜੇ ਕੁਝ ਹੈਗਾ ਤਾਂ ਹੈ ਨਾ, ਜੇ ਰਿਜ਼ਲਟ ਹੀ ਨਾ ਹੋਵੇ ਫਿਰ ਤਾਂ ਬੰਦਾ ਖੜ੍ਹ ਨਹੀਂ ਦਿੰਦਾ, ਕੰਪਨੀਆਂ ਨੂੰ ਭਜਾਉਂਦਾ ਅਗਲਾ।
ਬਿਲਕੁਲ।